ਕਹਿ ਰਵਿਦਾਸ ਭਗਤ ਇਕ ਬਾਤੀ, ਆਪ ਇਹ ਕਾ ਰਵਿਦਾਸ ਭਗਤ ਇਕ ਆਪ
ਰਵਿਦਾਸ ਭਗਤ ਇਕ ਆਪ
ਰਵਿਦਾਸ ਭਗਤ ਇਕ ਬਾਤੀ, ਆਪ ਇਹ ਕਾ ਰਵਿਦਾਸ ਭਗਤ ਇਕ ਆਪ।
ਮੈਂ ਕੁਛ ਨਹੀਂ, ਪਰ ਮੈਂ ਪਰਿਵਾਰ ਨਾਲ ਆਇਆ ਸੀਗਾ। ਮੇਰਾ ਬੇਟਾ ਪਹਿਲੀ ਵਾਰ ਆਇਆ ਪੰਜਾਬ, ਸੋ ਉਹਦਾ ਮੱਥਾ ਟਿਕਾਉਣ ਆਇਆ ਸੀਗਾ ਜੀ।
ਅੱਛਾ ਜੀ।
ਕੀ ਨਵਾਂ ਕੀ ਲੈ ਕੇ ਆ ਰਹੇ ਹੋ?
ਨਾ ਬਾਜੀ, ਹੁਣ ਬਾਬਾ ਜੀ ਕੋਲ ਖੜ੍ਹ ਕੇ ਕੀ ਦੱਸਾਂ ਕੀ ਲੈ ਕੇ ਆ ਰਹੇ ਅਰਦਾਸ ਸੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਇਹ ਪਹਿਲੀ ਵਾਰ, ਇਹ ਪਿਛਲੀ ਮਾਰਚ 'ਚ ਹੋਇਆ ਸੀਗਾ, ਸੋ ਉਹਦਾ ਪਹਿਲਾ ਗੇੜਾ ਲੱਗਿਆ ਇੰਡੀਆ ਦਾ, ਸੋ ਮੱਥਾ ਟਿਕਾਉਣ ਆਇਆ ਸੀਗਾ।
ਠੀਕ ਹੈ ਜੀ।
ਜੀ। ਤੇ ਹੁਣੇ ਰਿਲੀਜ਼ ਹੋਇਆ ਜੀ ਇੱਕ ਧਾਰਮਿਕ।
ਇੱਕ ਪਤਾ ਲੱਗਿਆ ਜੀ ਹੋਰ ਆ ਤਾਂ ਕਰ ਰਹੇ ਹੋ ਤੁਸੀਂ?
ਹਾਂਜੀ, ਹੋਰ ਵੀ ਕਰ ਰਹੇ ਹਾਂ ਜੀ ਬਾਬਾ ਜੀ ਦੇ।
ਦੋ ਬੋਲ ਸੁਣਾ ਦਿਓ ਧਾਰਮਿਕ।
ਮੈਂ ਤਾਂ ਕਹੂੰਗਾ।